ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਪਏ ਆ ਬਾਰਡਰ ਕੰਢੀ ਏਰੀਏ ਦੀਆਂ। ਤੁਸੀਂ ਦੇਖਦੇ ਪਏ ਹੋ ਆਪਣੀਆਂ ਤਸਵੀਰਾਂ ਦੇ ਵਿੱਚ ਬਾਰਡਰ ਦੀਆਂ ਇਹ ਤਸਵੀਰਾਂ ਤੇ ਇਸ ਬਾਰਡਰ ਦੇ ਕੰਢੇ ਦੇ ਉੱਤੋਂ ਤਸਵੀਰਾਂ ਤੁਹਾਨੂੰ ਦੱਸ ਦਿਖਾ ਰਹੇ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਰੌਲਾ ਪਿਆ ਹੋਇਆ ਹੈ ਕਿ ਜੰਗ ਲੱਗ ਗਈ, ਜੰਗ ਲੱਗ ਗਈ, ਜੰਗ ਲੱਗ ਗਈ ਤੇ ਬਾਰਡਰ ਦੇ ਕੰਢਿਆਂ ਦੇ ਉੱਤੇ ਜਿਹੜਾ ਆ ਬਹੁਤ ਸਾਰੇ ਥਾਵਾਂ ਤੇ ਦੱਸਿਆ ਜਾ ਰਿਹਾ ਕਿ ਬਲੈਕ ਆਊਟ ਹੋ ਗਿਆ, ਬਲੈਕ ਆਊਟ ਹੋ ਗਿਆ। ਬਹੁਤ ਜ਼ਿਆਦਾ ਜਿਹੜਾ ਆ ਬਲੈਕ ਆਊਟ ਦਾ ਜਿਹੜਾ ਆ ਰੌਲਾ ਪਿਆ ਹੋਇਆ ਤੇ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੋਕ ਸੋਚਣ ਦੀ, ਸਮਝਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਜੰਗ ਲੱਗੇਗੀ ਜਾਂ ਨਹੀਂ ਲੱਗੇਗੀ, ਜੇ ਲੱਗੇਗੀ ਤੇ ਕਿੱਦਾਂ ਲੱਗੇਗੀ, ਕਿਸ ਤਰ੍ਹਾਂ ਲੱਗੇਗੀ ਤੇ ਕਿੱਥੇ ਲੱਗੇਗੀ। ਤਾਂ ਦੱਸ ਦਈਏ ਕਿ ਇਸੇ ਗੱਲਾਂ ਨੂੰ ਸੁਣਦੇ ਹੋਏ ਸਾਡੇ ਪੱਤਰਕਾਰ ਬਾਰਡਰ ਤੇ ਪਹੁੰਚਦੇ ਨੇ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਇਸ ਬਾਰਡਰ ਤੋਂ ਜਿਹੜੀਆਂ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਲੋਕਾਂ ਦੇ ਨਾਲ ਗਰਾਊਂਡ ਜ਼ੀਰੋ ਤੇ ਜਾ ਕੇ ਜਦੋਂ ਗੱਲਬਾਤ ਕੀਤੀ ਤੇ ਗੱਲਬਾਤ ਕੀ ਨਿਕਲ ਕੇ ਆਉਂਦੀ ਹੈ। ਜਦੋਂ ਵੀ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਕਿਸਾਨਾਂ ਨੇ ਇਹੀ ਕਿਹਾ ਕਿ ਲੜਾਈ ਸਿਰਫ ਤੇ ਸਿਰਫ ਫਿਲਹਾਲ ਸੋਸ਼ਲ ਮੀਡੀਆ ਤੇ ਲੱਗੀ ਹੋਈ ਹੈ। ਹਾਲਾਂਕਿ ਬਹੁਤ ਸਾਰੇ ਜਿਹੜਾ ਆ ਜ਼ਿਲ੍ਹਿਆਂ ਦੇ ਵਿੱਚ ਇਹ ਵੀ ਗੱਲ ਕਹਿ ਦਿੱਤੀ ਗਈ ਹੈ ਕਿ ਜਿਹੜੀ ਲੜਾਈ ਹੈ ਉਹ ਲੱਗੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਸਾਡੇ ਕੋਲ ਹੁਣੇ-ਹੁਣੇ ਇੱਕ ਜਿਹੜੀ ਇਹ ਤਸਵੀਰ ਪਹੁੰਚਦੀ, ਜਿਹਦੇ ਵਿੱਚ ਦੱਸਿਆ ਜਾਂਦਾ ਕਿ 7 ਮਈ ਨੂੰ ਪੰਜਾਬ 'ਚ ਵੱਡੇ ਪੱਧਰ ਤੇ ਹੋਵੇਗੀ ਮੌਕ ਡਰਿਲ ਤੇ ਸੂਬੇ ਦੀਆਂ 20 ਥਾਵਾਂ ਤੇ ਹੋਵੇਗੀ ਸਿਵਲ ਡਿਫੈਂਸ ਡਰਿਲ। ਕੇਂਦਰੀ ਗ੍ਰਹਿ ਮੰਤਰਾਲੇ ਦੇ ਨਿਰਦੇਸ਼ਾਂ ਤੇ ਹੋਵੇਗੀ ਮੌਕ ਡਰਿਲ। ਇਹਨਾਂ 20 ਥਾਵਾਂ ਤੇ ਸ਼ਾਮ 4 ਵਜੇ ਦੇ ਕਰੀਬ ਹੋਵੇਗੀ ਮੌਕ ਡਰਿਲ। ਅੰਮ੍ਰਿਤਸਰ, ਬਠਿੰਡਾ, ਪਟਿਆਲਾ, ਫਿਰੋਜ਼ਪੁਰ, ਗੁਰਦਾਸਪੁਰ, ਕੋਟਕਪੂਰਾ, ਬਟਾਲਾ, ਮੋਹਾਲੀ, ਅਬੋਹਰ, ਆਦਮਪੁਰ, ਬਰਨਾਲਾ, ਨੰਗਲ, ਹਲਵਾਰਾ, ਹੁਸ਼ਿਆਰਪੁਰ, ਜਲੰਧਰ, ਪਠਾਨਕੋਟ, ਲੁਧਿਆਣਾ, ਸੰਗਰੂਰ, ਰੋਪੜ, ਫਰੀਦਕੋਟ। ਤੁਹਾਨੂੰ ਦੱਸ ਦਈਏ ਕਿ ਜਿੱਥੇ ਜਿੱਥੇ ਵੀ ਜਿਹੜਾ ਆ ਬਾਰਡਰ ਏਰੀਏ ਦੇ ਸੰਦਿਗਧ ਏਰੀਏ ਨੇ, ਉੱਥੇ ਉੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਏ ਮੌਕ ਡਰਿਲ ਹੋਵੇਗੀ ਤੇ ਕਈਆਂ ਥਾਵਾਂ ਤੇ ਕਹਿ ਦਿੱਤਾ ਗਿਆ ਆ ਕਿ ਬਲੈਕ ਆਊਟ ਦੇ ਵੀ ਜਿਹੜੇ ਨੇ ਆਰਡਰ ਦੇ ਦਿੱਤੇ ਗਏ ਨੇ। ਪਰ ਤੁਸੀਂ ਦੇਖਦੇ ਪਏ ਹੋ ਵੀ ਕਿਸਾਨ ਜਿਹੜੇ ਆ ਬਾਰਡਰ ਦੇ ਕੰਢੇ ਦੇ ਉੱਤੇ ਲਗਾਤਾਰ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਪਏ ਨੇ। ਤੁਸੀਂ ਦੇਖਦੇ ਪਏ ਹੋ ਕਿ ਹਨੇਰੀ ਝੱਖੜ ਦੇ ਨਾਲ ਖੇਤਾਂ ਦੇ ਵਿੱਚ ਜਿਹੜੀਆਂ ਟਹਿਣੀਆਂ, ਦਰਖਤ ਟੁੱਟ ਕੇ ਡਿੱਗੇ ਨੇ, ਉਹਨਾਂ ਨੂੰ ਚੱਕ ਚੱਕ ਕੇ ਜਿਹੜਾ ਆ ਸਾਈਡਾਂ ਤੇ ਕੀਤਾ ਜਾ ਰਿਹਾ। ਤੇ ਜਦੋਂ ਕਿਸਾਨਾਂ ਦੇ ਨਾਲ ਇੱਥੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਫਿਲਹਾਲ ਤੇ ਇੱਥੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਲੜਾਈ ਝਗੜੇ ਦਾ, ਜੰਗ ਦਾ ਕੋਈ ਵੀ ਪਤਾ ਨਹੀਂਗਾ। ਕਿਸਾਨ ਤਾਰੋਂ ਪਾਰ ਵੀ ਆਪਣੇ ਖੇਤਾਂ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰਦੇ ਪਏ ਆ ਤੇ ਕਿਸਾਨ ਤਾਰਾਂ ਤੋਂ ਆਰਲੇ ਪਾਸੇ ਵੀ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਆਪਣਾ ਕੰਮ ਕਰਦੇ ਪਏ ਆ। ਕਿਸਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤਾਰਾਂ ਤੋਂ ਪਾਰ ਵੀ ਅਸੀਂ ਜਿਹੜੀ ਆਪਣੀ ਕਣਕ ਸਾਂਭ ਕੇ ਆਏ ਆ ਤੇ ਹੁਣ ਜਿਹੜਾ ਆ ਆਪਣਾ ਨਾੜ ਦੀ ਤੂੜੀ ਬਣਾਉਣ ਵਾਸਤੇ ਵੀ ਜਿਹੜਾ ਆ ਉਹ ਜਾਣਾ ਆ। ਲਗਾਤਾਰ ਜਦੋਂ ਗੱਲਬਾਤ ਕਰਦੇ ਅਸੀਂ ਇਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਮੇਨ ਗੱਲ ਜਿਹੜੀ ਸਮਝ ਕੇ ਸਾਹਮਣੇ ਆਈ ਹੈ ਕਿ ਫਿਲਹਾਲ ਜਿੰਨਾ ਵੀ ਜ਼ਿਆਦਾ ਰੌਲਾ ਜਿਹੜਾ ਦਿਖਦਾ ਪਿਆ ਆ, ਉਹ ਸੋਸ਼ਲ ਮੀਡੀਆ ਤੇ ਜੋ ਵੀ ਪੋਸਟਾਂ ਆ ਰਹੀਆਂ ਨੇ ਜਾਂ ਜਿੱਦਾਂ ਦੀਆਂ ਵੀ ਆ ਰਹੀਆਂ ਨੇ ਜਾਂ ਸੂਤਰਾਂ ਦੇ ਹਵਾਲੇ ਤੋਂ, ਮੀਡੀਆ ਦੇ ਹਵਾਲੇ ਤੋਂ ਜੋ ਵੀ ਸੋਸ਼ਲ ਮੀਡੀਆ ਤੇ ਖਾਸ ਕਰਕੇ ਖਬਰਾਂ ਦੇਖਣ ਨੂੰ ਮਿਲਦੀਆਂ ਪਈਆਂ ਨੇ, ਉਹ ਝੂਠੀਆਂ ਨੇ ਜਾਂ ਸੱਚੀਆਂ ਨੇ, ਇਹਦੇ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਲਗਾਤਾਰ ਪਰ ਤਸਵੀਰਾਂ ਜਿਹੜੀਆਂ ਗਰਾਊਂਡ ਜ਼ੀਰੋ ਦੀਆਂ ਤੁਸੀਂ ਦੇਖਦੇ ਪਏ ਹੋ ਕਿ ਬਾਰਡਰ ਦੇ ਕੰਢੇ ਦੇ ਉੱਤੋਂ ਕਿਸਾਨਾਂ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਹੀ ਕਰਦੇ ਪਏ, ਜਿੱਥੇ ਕਿ ਤੁਸੀਂ ਦੇਖਦੇ ਪਏ ਵੀ ਖੇਤੀਬਾੜੀ ਦਾ ਕੰਮ ਹੈ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਐਸੀ ਹਿੱਲ ਜੁਲ ਹੈ ਜਿਹੜੀ ਉਹ ਕਿਸਾਨਾਂ ਵੱਲੋਂ ਨਹੀਂ ਦੱਸੀ ਗਈ ਕਿ ਜਿਹਨੂੰ ਆਪਾਂ ਜੰਗ ਦਾ ਐਲਾਨ ਸਮਝ ਲਈਏ ਜਾਂ ਜੰਗ ਦਾ ਜਿਹੜਾ ਆ ਉਹ ਨੇੜਲਾ ਭਾਗ ਸਮਝ ਲਈਏ ਜਾਂ ਜੰਗ ਲੱਗਣ ਤੇ ਕਰ ਲਈਏ। ਪਰ ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਕਿ ਜੇਕਰ ਜੰਗ ਲੱਗਦੀ ਹੈ ਤਾਂ ਕੀ ਕੀਤਾ ਜਾਏਗਾ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਪਿੱਛੇ ਨਹੀਂ ਹਟਾਂਗੇ, ਆਪਣੀ ਫੌਜ ਦਾ ਸਾਥ ਦਿਆਂਗੇ, ਲੰਗਰ ਪਕਾਵਾਂਗੇ, ਰੋਟੀਆਂ ਪਕਾਵਾਂਗੇ ਤੇ ਆਪਣੀ ਫੌਜ ਤੱਕ ਪਹੁੰਚਾਵਾਂਗੇ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਜਿਹੜਾ ਆ ਸਾਥ ਦਿਆਂਗੇ। ਤੇ ਆਓ ਸੁਣਦੇ ਆ ਗੱਲਬਾਤ।
ਹਾਂਜੀ, ਹਰਦੇਵ ਸਿੰਘ ਚਿੱਟੀ, ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ। ਬਾਰਡਰ ਦੇ ਉੱਤੇ ਸਾਡੀ ਜ਼ਮੀਨ ਹੈ, ਪਿੰਡ ਮੇਰਾ ਚਿੱਟੀ ਹੈ। ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ, ਉਹ ਪਿੱਛੇ ਪਿੱਛੇ ਹੀ ਹੈ, ਕਿਤੇ ਸੋਸ਼ਲ ਮੀਡੀਆ ਤੇ ਹੋਏਗਾ। ਇੱਥੇ ਸਵੇਰੇ ਰੂਟੀਨ 'ਚ ਅਸੀਂ ਕੰਮ ਕਰਨ ਆਉਂਦੇ ਹਾਂ, ਰੂਟੀਨ 'ਚ ਕੰਮ ਕਰਕੇ ਜਾਂਦੇ ਹਾਂ। ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਣਕ ਸੀ, ਉਹ ਵੀ ਬੜੇ ਆਰਾਮਦਾਰੀ ਨਾਲ ਵੱਢੀ ਹੈ ਔਰ ਕੋਈ ਉੱਥੇ ਗੱਲਬਾਤ ਨਹੀਂ, ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ, ਬੜਾ ਸ਼ਾਂਤਮਈ ਮਾਹੌਲ ਹੈ। ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਹਾਂ, ਭਾਰਤ ਦੇ ਜਵਾਨਾਂ ਦੇ, ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਹੈ ਉਹਨਾਂ ਦੇ ਨਾਲ ਵਾਂ।
ਜੇ ਲੋੜ ਪਈ
ਸਰਕਾਰ ਦੇ ਨਾਲ ਵਾ। ਪਰ ਜੇ ਜਿੱਥੇ ਜਾ ਕੇ ਸਾਡੇ ਮਨ ਦਾ ਰੋਸ ਵਾ, ਜਿਹੜਾ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਹੁਕਮਰਾਨ ਤੋਂ ਦਿੱਲੀ ਆਪਣੇ MSP ਵਾਸਤੇ, ਆਪਣੀਆਂ ਹੋਰ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸੀ, ਸਾਡੇ ਅੱਗੇ ਕੰਧਾਂ ਕੱਢੀਆਂ, ਸਾਡੇ ਮਨ 'ਚ ਬਹੁਤ ਵੱਡਾ ਰੋਸ ਸੀ। ਪਰ ਅੱਜ ਉਹ ਰੋਸ ਨੂੰ ਕਿਉਂਕਿ ਸਾਨੂੰ ਪਿੱਛੇ ਕਰਨਾ ਪਏਗਾ। ਜੇ ਭਾਰਤ ਸਰਕਾਰ ਨੇ ਸਾਨੂੰ ਚੰਗਾ ਨਹੀਂ ਚਾਹਿਆ, ਪਰ ਸਾਨੂੰ ਤੇ ਆਪਣੇ ਜਵਾਨਾਂ ਦੇ ਨਾਲ ਹਮਦਰਦੀ ਹੈਗੀ ਆ, ਆਪਣੇ ਦੇਸ਼ ਦੇ ਨਾਲ ਹਮਦਰਦੀ ਹੈਗੀ ਆ। ਅਸੀਂ ਜੰਗ ਦੇ ਸਮੇਂ ਦੇ ਵਿੱਚ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਡੇ ਕੋਲ ਟਰੈਕਟਰ ਟਰਾਲੀਆਂ ਨੇ, ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਨੀਸ਼ਨ ਗਾਂਹ ਖੜਨਾ ਪਿਆ, ਅਸੀਂ ਖੜਾਂਗੇ। ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਹੁੰਚਾਉਣਾ ਪਿਆ, ਜਲ ਪਾਣੀ ਪਹੁੰਚਾਉਣਾ ਪਿਆ, ਜਲ ਪਾਣੀ ਦੀ ਸੇਵਾ ਕਰਾਂਗੇ, ਲੰਗਰ ਦੀ ਸੇਵਾ ਕਰਾਂਗੇ। ਪਰ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਸਰਕਾਰ ਨੂੰ, ਦੋਨਾਂ ਸਰਕਾਰਾਂ ਨੂੰ, ਭਾਰਤ ਸਰਕਾਰ ਨੂੰ, ਪਾਕਿਸਤਾਨ ਸਰਕਾਰ ਨੂੰ ਤੇ UNO ਦੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੀ ਖਬਰ UNO ਤੱਕ ਪਹੁੰਚਦੀ ਹੈ ਤੇ ਦੋਨਾਂ ਦੇਸ਼ਾਂ ਦਾ ਬੈਠ ਕੇ ਮਸਲਾ ਹੱਲ ਕੀਤਾ ਜਾਏ। ਜੰਗ ਜਿਹੜੀ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ, ਇਹ ਛੋਟੇ ਲੋਕਾਂ ਦਾ ਨੁਕਸਾਨ ਹੈ, ਛੋਟੇ ਲੋਕਾਂ ਦੀ ਮੌਤ ਹੈ, ਵੱਡੇ ਲੋਕਾਂ ਦਾ ਇਹਦੇ 'ਚ ਕੋਈ ਨੁਕਸਾਨ ਨਹੀਂ।
ਜਗੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ। ਸਾਡੀ ਬਾਰਡਰ ਤੇ ਜ਼ਮੀਨ ਹੈ, ਇੱਥੇ ਬਾਰਡਰ ਤੇ ਮੈਂ ਕੰਮ ਹੀ ਕਰ ਰਿਹਾ, ਤੁਸੀਂ ਆਵਾਜ਼ ਮਾਰੀ ਹੈ ਮੈਨੂੰ। ਤੇ ਇੱਥੇ ਮਾਹੌਲ ਸ਼ਾਂਤ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਹੈ, ਟੈਨਸ਼ਨ ਚੱਲ ਰਹੀ ਹੈ, ਜੇ ਕੋਈ ਗੱਲ ਹੁੰਦੀ ਹੈ ਤੇ ਅਸੀਂ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ, ਸਾਡਾ ਪਹਿਲਾਂ ਸਾਨੂੰ ਦੇਸ਼ ਹੈ, ਸਾਡਾ ਭਾਰਤ ਦੇਸ਼ ਹੈ, ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋਲ, ਜਿੱਥੇ ਵੀ ਜ਼ਰੂਰਤ ਪੈਗੀ ਅਸੀਂ ਲੈ ਕੇ ਟਰੈਕਟਰ ਟਰਾਲੀਆਂ ਆਪਣੀਆਂ ਜਾਵਾਂਗੇ। ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ, ਉਹ ਵੀ ਅਸੀਂ ਪਿੰਡਾਂ 'ਚ ਅਨਾਊਂਸਮੈਂਟ ਕਰਕੇ ਲੰਗਰ ਵੀ ਤਿਆਰ ਕਰਾਂਗੇ, ਪੂਰਾ ਫੌਜ ਦਾ ਸਾਥ ਦੇਵਾਂਗੇ ਜੀ।
ਸੁਰਜੀਤ ਸਿੰਘ ਦਾ ਨਾਂ, ਪਿੰਡ ਮੇਰਾ ਹਸਨਪੁਰ ਜੀ। ਤੇ ਬਹੁਤ ਵਧੀਆ ਮਾਹੌਲ ਇੱਥੇ, ਕੋਈ ਚੱਕਰ ਨਹੀਂ ਹੈਗਾ। ਸਾਡੀ ਜ਼ਮੀਨ ਤਾਰਬੰਦੀ ਤੋਂ ਪਾਰ ਵੀ ਹੈਗੀ ਹੈ ਤੇ ਰਾਰ ਵੀ ਹੈਗੀ ਹੈ, ਦੋਵੇਂ ਪਾਸੇ ਜ਼ਮੀਨ ਆਪਣੀ ਤਾਰ ਵਿੱਚੋਂ ਲੰਘੀ ਹੋਈ ਹੈ। ਸਾਨੂੰ ਉੱਥੇ ਕੋਈ ਖਤਰੇ ਦਾ ਮਾਹੌਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ।
BSF ਸਾਡੇ ਨਾਲ ਗਈ, ਆਪਾਂ ਕਣਕ ਵੱਢ ਕੇ ਲਿਆਂਦੀ ਉੱਥੋਂ, ਤੂੜੀ ਵੀ ਬਣਾਉਣੀ ਹੈ ਜੇ। ਤੇ ਬਾਕੀ ਆਪਾਂ ਗੰਨੇ ਗੁੰਨੇ ਗਡਾਈ ਗਡੂਈ ਕੰਮ ਚੱਲਦਾ ਪਿਆ ਇੱਥੇ। ਬਾਕੀ ਵੀ ਬਾਕੀ ਕੋਈ ਚੱਕਰ ਨਹੀਂ, ਨਾ ਕੋਈ ਖਤਰੇ ਵਾਲੀ ਗੱਲ ਹੈ। ਜਦੋਂ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਕਾਰਗਿਲ ਟਾਈਮ ਤੇ ਵੀ, ਉਸ ਟਾਈਮ ਸਾਨੂੰ ਉਹਨਾਂ ਲੈ ਗਏ ਸੀ ਆਰਮੀ ਵਾਲੇ ਵੀ ਚਲੋ ਸਾਡੇ ਨਾਲ ਸਾਡੇ ਮਦਦ ਕਰੋ। ਉਸ ਟਾਈਮ ਆਪਾਂ ਟਰੈਕਟਰ ਉੱਤੇ ਪਿੰਡਾਂ ਨੂੰ ਇਕੱਠੇ ਕਰਕੇ ਜਿਸ ਵੇਲੇ ਜੰਗਲ ਆਬਾਦ ਕਰਨੇ, ਮੈਂਸ ਲਾਣੇ ਜਾਂ ਕੁਛ ਵੀ ਕਰਨੇ, ਉਸ ਟਾਈਮ ਸਾਥ ਤਾਂ ਪੂਰਾ ਹੀ ਫੌਜ ਦਾ, ਹੁਣ ਵੀ ਦਾਂਗੇ ਸਾਥ।